ਪੰਜਾਬ ਦੇ ਮੁੱਖ ਮੰਤਰੀ ਨੇ ਕਿਤੇ ਕਹਿਤਾ ਕਿ ਜੀ ਪੰਜਾਬ ਦੇ ਪਾਣੀਆਂ ਨਾਲ ਅਸੀਂ ਹਰਿਆਣਾ ਤੇ ਰਾਜਸਥਾਨ ਨੂੰ ਇਰੀਗੇਟ ਕਰ ਦਾਂਗੇ ਜੀ। ਸਰ, ਕਮਾਲ ਹੈ, ਮੈਨੂੰ ਸਮਝ ਨਹੀਂ ਆਉਂਦੀ ਹੈਗੀ ਕਿ ਇੰਨਾ ਝੂਠ ਤੂਫਾਨ, ਇੰਨਾ ਫਰੇਬ ਬੋਲਣ ਲੱਗੇ ਵੀ ਲੀਡਰ ਸੰਗ ਨਹੀਂ ਕਰਦੇ ਹੈਗੇ। ਸਰ, ਉੱਨੀ ਸੌ ਛਿਹੱਤਰ ਤੋਂ ਮਗਰੋਂ ਦੀ ਜਦੋਂ ਮੈਂ ਗੱਲ ਦੱਸ ਰਿਹਾ ਸੀਗਾ ਕਿ ਛਿਆਹਠ ਦੇ ਵਿੱਚ ਰੀਆਰਗੇਨਾਈਜੇਸ਼ਨ ਹੋ ਗਈ, ਛਿਹੱਤਰ ਦੇ ਵਿੱਚ ਸਟੇਚਰੀ ਆਰਡਰ ਹੈ ਜਿਹੜਾ ਇਕਿਆਸੀ ਦਾ ਐਗਰੀਮੈਂਟ ਤਾਂ ਬਾਅਦ ਦੇ ਵਿੱਚ ਹੋਇਆ, ਛਿਹੱਤਰ ਦੇ ਵਿੱਚ ਸਟੇਚਰੀ ਜਿਹੜਾ ਆਰਡਰ ਹੈ ਉਹ ਕੇਂਦਰ ਸਰਕਾਰ ਨੇ ਪਾਸ ਕਰਤਾ, ਸੱਤ ਪੁਆਇੰਟ ਦੋ ਦੇ ਵਿੱਚੋਂ ਤਿੰਨ ਪੁਆਇੰਟ ਪੰਜ ਐਮਏਐਫ ਹਰਿਆਣੇ ਨੂੰ ਦੇਤਾ। ਉਸ ਤੋਂ ਬਾਅਦ ਸਰ ਇੱਕ ਨਵਾਂ ਦੌਰ ਹੈ ਜਿਹੜਾ ਉਹ ਸ਼ੁਰੂ ਹੋਇਆ। ਬਾਰਾਂ ਜੂਨ ਉੱਨੀ ਸੌ ਸਤੱਤਰ ਨੂੰ ਹਰਿਆਣੇ ਤੇ ਪੰਜਾਬ ਦੇ ਵਿੱਚ ਇਲੈਕਸ਼ਨ ਹੋ ਜਾਂਦੀ ਹੈ। ਇੱਥੇ ਅਕਾਲੀ ਦਲ ਦੀ ਸਰਕਾਰ ਪ੍ਰਕਾਸ਼ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਸਰਕਾਰ ਬਣ ਜਾਂਦੀ ਹੈ, ਚੌਧਰੀ ਦੇਵੀ ਲਾਲ ਜੀ ਦੀ ਬਣ ਜਾਂਦੀ ਹੈ ਹਰਿਆਣਾ ਦੇ ਵਿੱਚ। ਸਰ, ਸਤੱਤਰ ਦੇ ਵਿੱਚ ਕਿਉਂਕਿ ਛਿਆਹਠ ਦਾ ਜਿਹੜਾ ਰੀਆਰਗੇਨਾਈਜੇਸ਼ਨ ਐਕਟ ਆ ਚੁੱਕਿਆ ਸੀਗਾ, ਮੈਂ ਆ ਮੇਰੇ ਸਾਥੀ ਮੇਰੇ ਵੱਡੇ ਵੀਰ ਨੇ ਗੋਇਲ ਸਾਹਿਬ, ਇਹਨਾਂ ਨੇ ਕਿਹਾ ਕਿ ਲਮਹੋਂ ਨੇ ਖਤਾ ਕੀ, ਸਦੀਆਂ ਨੇ ਸਜ਼ਾ ਪਾਈ। ਸਰ, ਮੈਂ ਥੋੜੀ ਜਿਹੀ ਕਹਿਣ ਦੇ ਥੋੜਾ ਗੁਰੇਜ਼ ਕਰ ਗਏ, ਮੈਂ ਕਹੂੰਗਾ ਕਿ ਲਮਹੋਂ ਨੇ ਦਗਾ ਕੀਆ ਔਰ ਸਦੀਆਂ ਨੇ ਖਤਾ ਪਾਈ। ਉਹ ਦਗਾ ਕਿਵੇਂ ਕਿਵੇਂ ਹੋਇਆ, ਕਿਵੇਂ ਕਿਵੇਂ ਉਹ ਦੱਸੂਗਾ ਮੈਂ ਤੁਹਾਨੂੰ। ਸਰ, ਉੱਨੀ ਸੌ ਸਤੱਤਰ ਦੇ ਵਿੱਚ ਸਰਕਾਰ ਬਣ ਗਈ ਉਹਨਾਂ ਦੀ। ਸਰ, ਇੱਥੇ ਸੁਪਰੀਮ ਕੋਰਟ ਦੇ ਵਿੱਚ ਜਾਂਦੀ ਹੈ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਉੱਨੀ ਸੌ ਛਿਆਹਠ ਦੇ ਸੈਕਸ਼ਨ ਅਠੱਤਰ ਸੀ ਜਿਹੜਾ ਰੀਆਰਗੇਨਾਈਜੇਸ਼ਨ ਦਾ, ਉਹਦੇ ਖਿਲਾਫ, ਯਾਨੀ ਕਿ ਪਤਾ ਸੀ ਕਿ ਉਹ ਐਗਰੀਮੈਂਟ ਜਿਹੜਾ ਉਹ ਕਲੌਜ਼ ਹੈ ਉਹ ਪੰਜਾਬ ਦੇ ਹਿੱਤਾਂ ਦੇ ਖਿਲਾਫ ਹੈ। ਸੁਪਰੀਮ ਕੋਰਟ ਦੇ ਵਿੱਚ ਜਾਂਦੇ ਨੇ। ਵੀਹ ਫਰਵਰੀ ਉੱਨੀ ਸੌ ਅਠੱਤਰ ਨੂੰ ਐਕੁਜੀਸ਼ਨ ਦਾ ਨੋਟਿਸ ਉਦੋਂ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਜਾਰੀ ਕਰਦੀ ਹੈ। ਚਾਰ ਜੁਲਾਈ ਉੱਨੀ ਸੌ ਅਠੱਤਰ ਨੂੰ ਬਾਦਲ ਸਾਹਿਬ ਦੀ ਅਕਾਲੀ ਦਲ ਦੀ ਸਰਕਾਰ ਹੈ ਜਿਹੜੀ ਉਹ ਹਰਿਆਣਾ ਤੋਂ ਤਿੰਨ ਕਰੋੜ ਰੁਪਏ ਡਿਮਾਂਡ ਕਰਦੀ ਹੈ। ਇਕੱਤੀ ਮਾਰਚ ਉੱਨੀ ਸੌ ਉਨਾਸੀ ਨੂੰ ਹਰਿਆਣਾ ਇੱਕ ਕਰੋੜ ਰੁਪਇਆ ਐਸਵਾਈਐਲ ਦੀ ਕੰਸਟਰਕਸ਼ਨ ਦੇ ਲਈ ਉਹ ਭੇਜਦਾ ਤੇ ਪੰਜਾਬ ਸਰਕਾਰ ਉਹਨੂੰ ਬੜੀ ਖੁਸ਼ੀ-ਖੁਸ਼ੀ ਰਿਸੀਵ ਕਰਦੀ ਹੈ। ਇਕੱਤੀ ਦਸੰਬਰ ਉੱਨੀ ਸੌ ਇਕਿਆਸੀ ਨੂੰ ਫਿਰ ਟਰਾਈਪਾਰਟੀਟ ਐਗਰੀਮੈਂਟ ਹੈ ਜਿਹੜਾ ਉਹ ਹੋ ਜਾਂਦਾ। ਜਿਵੇਂ ਮੇਰੇ ਵੀਰ ਸੋਹਨ ਜੀ ਨੇ ਦੱਸਿਆ ਕਿ ਕੇਂਦਰ ਦੇ ਵਿੱਚ ਵੀ, ਪੰਜਾਬ ਦੇ ਵਿੱਚ ਵੀ, ਹਰਿਆਣਾ ਦੇ ਵਿੱਚ ਵੀ, ਰਾਜਸਥਾਨ ਦੇ ਵਿੱਚ ਵੀ, ਸਾਰੇ ਪਾਸੇ ਕਾਂਗਰਸ ਦੀਆਂ ਸਰਕਾਰਾਂ ਬੁਲਾ ਕੇ ਪੰਜਾਬ ਵਾਲਿਆਂ ਦਾ ਦੇ ਦੇ ਦੀ ਗਰਦਨ ਦੇ ਉੱਪਰ ਗੋਡਾ ਰੱਖ ਕੇ ਸਾਈਨ ਕਰਾ ਕਰਾ ਲਏ ਜਾਂਦੇ ਤੇ ਪੰਜਾਬ ਦਾ ਭੋਗ ਹੈ ਜਿਹੜਾ ਉਹ ਪਾਉਣ ਦੇ ਵਿੱਚ ਕੋਈ ਕਸਰ ਨਹੀਂ ਛੱਡੀ ਜਾਂਦੀ ਹੈਗੀ। ਸਰ, ਇਹ ਤੋਂ ਮਗਰੋਂ ਜਿਹੜਾ ਸੈਕਸ਼ਨ ਸੀਗਾ ਅਠੱਤਰ, ਔਰ ਉਹ ਸੈਕਸ਼ਨ ਕੀ ਸੀਗਾ ਸਰ, ਉਹਦੇ ਚ ਕਲੀਅਰਲੀ ਸੀਗਾ ਕਿ ਰਾਈਪੇਰੀਅਨ ਲਾਜ਼ ਨੇ ਜਿਹੜੇ, ਜਿਹੜਾ ਪਾਣੀ ਹੈ ਉਹ ਰਾਈਪੇਰੀਅਨ ਸਟੇਟਸ ਨੇ ਜਿਹੜੀਆਂ ਸਿਰਫ ਔਰ ਸਿਰਫ ਉਹਦੇ ਉੱਪਰ ਹੋਊਗਾ, ਪਰ ਪੰਜਾਬ ਦੀ ਗਰਦਨ ਵੱਢ ਦਿੱਤੀ ਗਈ ਐਬਸੋਲੂਟ ਓਨਰ ਹੋਣ ਦੇ ਬਾਵਜੂਦ ਵੀ।
ਇਹ ਪਾਣੀ ਹੈ ਜਿਹੜਾ ਇਹ ਰਾਜਸਥਾਨ ਔਰ ਹਰਿਆਣਾ ਨੂੰ ਦੇ ਦਿੱਤਾ ਗਿਆ। ਸਰ, ਉੱਨੀ ਸੌ ਇਕਿਆਸੀ ਦੇ ਵਿੱਚ ਉਸ ਟ੍ਰਾਈਪਾਰਟਾਈਟ ਐਗਰੀਮੈਂਟ ਤੋਂ ਬਾਅਦ ਫੇਰ ਦੁਬਾਰਾ ਰੀਅਸੈਸਮੈਂਟ ਹੁੰਦੀ ਹੈ। ਉਹ ਪਾਣੀ ਦੀ ਜਿਹੜੇ ਦੀ ਅਸੈਸਮੈਂਟ ਉੱਨੀ ਸੌ ਪਚਵੰਜਾ ਦੇ ਵਿੱਚ ਪੰਦਰਾਂ ਪੁਆਇੰਟ ਪਚਾਸੀ ਦੱਸੀ ਗਈ ਸੀਗੀ ਸਰ, ਉੱਨੀ ਸੌ ਇਕਿਆਸੀ ਦੇ, ਸਰ ਬੜੀ ਇੰਟਰਸਟਿੰਗ ਫਿਗਰ ਹੈ ਜੀ। ਸਰ, ਪਾਣੀ ਘਟਦਾ ਤਾਂ ਸੁਣਿਆ, ਉੱਨੀ ਸੌ ਪਚਵੰਜਾ ਦੇ ਵਿੱਚ ਅਸੈਸਮੈਂਟ ਹੋਈ ਸੀ ਪੰਦਰਾਂ ਪੁਆਇੰਟ ਪਚਾਸੀ ਐਮਏਐਫ, ਤੇ ਕਿਉਂਕਿ ਹੁਣ ਨੀਅਤ ਕਾਂਗਰਸ ਦੀ ਇਹ ਬਣ ਚੁੱਕੀ ਸੀਗੀ ਕਿ ਰਾਜਸਥਾਨ ਤੇ ਹਰਿਆਣਾ ਨੂੰ ਵੱਧ ਦੇਣਾ ਹੈ, ਤੇ ਉਸ ਦੇ ਸੋਲਾਂ ਸਾਲ ਬਾਅਦ, ਸੋਲਾਂ ਨਹੀਂ ਬਲਕਿ ਛੱਬੀ ਸਾਲ ਬਾਅਦ ਅਸੈਸਮੈਂਟ ਹੈ ਜਿਹੜੀ ਉਹ ਕਰ ਦਿੱਤੀ ਗਈ ਸਤਾਰਾਂ ਪੁਆਇੰਟ ਸਤਾਰਾਂ ਐਮਏਐਫ ਦੀ, ਤਾਂ ਕਿ ਪੰਜਾਬ ਦੇ ਪਾਣੀ ਦੀ ਰੇਸ਼ੋ ਘਟਾ ਕੇ ਉਹ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਵੱਧ ਦਿੱਤਾ ਜਾ ਸਕੇ। ਤੇ ਉਹਦੇ ਮੁਤਾਬਕ ਜਿਹੜੀ ਡਿਵੀਜ਼ਨ ਹੋ ਗਈ, ਉਹ ਪੰਜਾਬ ਦੀ ਚਾਰ ਪੁਆਇੰਟ ਬਾਈ, ਹਰਿਆਣਾ ਦੀ ਸਾਢੇ ਤਿੰਨ, ਰਾਜਸਥਾਨ ਦੀ ਅੱਠ ਪੁਆਇੰਟ ਛੇ ਐਮਏਐਫ ਹੈ ਜਿਹੜਾ ਉਹਨਾਂ ਨੂੰ ਦੇ ਦਿੱਤਾ ਗਿਆ। ਸਰ, ਇੰਟਰਸਟਿੰਗ ਕੰਮ, ਉਹ ਤੋਂ ਬਾਅਦ ਕਾਂਗਰਸ ਦੀ ਸਰਕਾਰ ਆ ਗਈ। ਉੱਨੀ ਸੌ ਇਕਿਆਸੀ ਦੇ ਵਿੱਚ ਜਿਹੜਾ ਉਸ ਸਮੇਂ ਦੀ ਅਕਾਲੀ ਦਲ ਦੀ ਸਰਕਾਰ ਨੇ ਉੱਨੀ ਸੌ ਸਤੱਤਰ ਦੇ ਵਿੱਚ ਜਿਹੜਾ ਸੁਪਰੀਮ ਕੋਰਟ ਦੇ ਵਿੱਚ Section ਅਠੱਤਰ of Punjab Reorganisation Act ਉੱਨੀ ਸੌ ਛਿਆਸੀ ਚੈਲੰਜ ਕੀਤਾ ਸੀਗਾ, ਉਹ ਵਿਡਰਾਅ ਕਰ ਲਿਆ ਜਾਂਦਾ ਹੈ। ਫਰਵਰੀ ਤੇ ਮਾਰਚ ਉੱਨੀ ਸੌ ਬਿਆਸੀ ਦੇ ਵਿੱਚ ਕਾਂਗਰਸ ਪਾਰਟੀ ਨੇ ਇਹਦਾ ਵਾਈਟ ਪੇਪਰ ਇਸ਼ੂ ਕੀਤਾ ਇਸੇ ਪਵਿੱਤਰ ਸਦਨ ਦੇ ਵਿੱਚ। ਉਸ ਸਮੇਂ ਦੇ ਇਸ ਫੈਸਲੇ ਨੂੰ ਕਿ ਤੁਸੀਂ ਉੱਥੋਂ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈ ਲਿਆ, ਉਹਦੀਆਂ ਤਾੜੀਆਂ ਮਾਰ ਕੇ, ਥੱਪ ਥਪਾ ਕੇ ਨਾ ਜੀ ਉਹਦਾ ਸਵਾਗਤ ਕੀਤਾ ਜਾਂਦਾ ਸਰ। ਸਰ, ਉਸ ਤੋਂ ਮਗਰੋਂ ਉੱਨੀ ਸੌ ਪਚਾਸੀ ਦੇ ਵਿੱਚ ਫੇਰ ਦੁਬਾਰਾ ਅਕਾਲੀ ਦਲ ਤੇ ਕਾਂਗਰਸ ਨੇ ਐਸਵਾਈਐਲ ਬਣਾਉਣ ਦੇ ਲਈ, ਪੰਜਾਬ ਦਾ ਪਾਣੀ ਬਾਹਰ ਭੇਜਣ ਦੇ ਲਈ ਰਾਜੀਵ ਲੌਂਗੋਵਾਲ ਅਕਾਰਡ ਹੁੰਦਾ ਹੈ, ਅੱਤਵਾਦ ਹੁੰਦਾ ਹੈ, ਸੰਤ ਸੱਜਣ ਸਿੰਘ ਲੌਂਗੋਵਾਲ ਦੀ ਡੈਥ ਹੁੰਦੀ ਹੈ, ਟੈਰਰਿਜ਼ਮ ਦਾ ਇੱਕ ਲੰਬਾ ਦੌਰ ਹੈ ਜਿਹੜਾ ਉਹ ਚੱਲਦਾ। ਮੇਰੇ ਕਹਿਣ ਦਾ ਮਤਲਬ ਇਹ, ਮੈਂ ਇਸ ਗੱਲਾਂ